ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਪੁਲਿਸ ਅਕੀਲ ਅਖ਼ਤਰ ਦੀ ਮੌਤ ਦੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਅਕੀਲ ਅਖ਼ਤਰ ਤੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਚੌਧਰੀ ਸ਼ਮਸੁਦੀਨ ਵੱਲੋਂ ਆਰੋਪ ਤੇ ਆਰੋਪਾਂ ਦਾ ਸਿਲਸਿਲਾ ਜਾਰੀ ਹੈ। ਕੁਝ ਦਿਨ ਪਹਿਲਾਂ ਮੁਹੰਮਦ ਮੁਸਤਫਾ ਵੱਲੋਂ ਸ਼ਮਸੁਦੀਨ ਇੱਕ ਲੀਗਲ ਨੋਟਿਸ ਤੇ ਹੁਣ ਸ਼ਮਸੁਦੀਨ ਵੱਲੋਂ ਇੱਕ ਲੀਗਲ ਨੋਟਿਸ ਭੇਜਿਆ ਗਿਆ ਹੈ। ਹੁਣ ਲੀਗਲ ਨੋਟਿਸਾਂ ਤੇ ਮੁਆਫੀ ਕੌਣ ਮੰਗਦਾ ਹੈ ਜਾਂ ਦੋਵੇਂ ਅਦਾਲਤਾਂ ਵਿੱਚ ਜਾਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਅੱਜ ਸ਼ਮਸੁਦੀਨ ਦੀ ਪ੍ਰੈਸ ਕਾਨਫਰੰਸ ਦੌਰਾਨ ਸ਼ਮਸੁਦੀਨ ਨੇ ਕੇਂਦਰੀ ਸੂਬਾਈ ਕਾਂਗਰਸ ਹਾਈ ਕਮਾਂਡ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਦੀ ਗੱਲ ਆਖੀ। ਆਓ ਸ਼ਮਸੁਦੀਨ ਨੇ ਕੀ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਹੈ ਕਿ
ਦੇਖੋ, ਪਿਛਲੇ ਦਿਨੀਂ ਇੱਕ ਪੰਚਕੂਲਾ ਪੁਲਿਸ ਨੇ FIR ਦਰਜ ਕੀਤੀ ਅਕੀਲ ਦੇ ਮਾਮਲੇ ਦੇ ਵਿੱਚ, ਜਿਹਦੇ 'ਚ ਮੇਰੇ ਵੱਲੋਂ ਇੰਟੀਮੇਸ਼ਨ ਦਿੱਤੀ ਗਈ ਸੀ, ਰਿਕਾਰਡਿੰਗ ਤੇ ਉਹਦੀ ਜਿਹੜਾ ਸਕਰੀਨਸ਼ਾਟ ਸੀ, ਉਹਨੂੰ ਲੈ ਕੇ ਇੱਕ ਪਰਚਾ FIR ਦਰਜ ਹੋਈ ਤੇ ਉਸ ਤੋਂ ਬਾਅਦ ਉਹ ਮਾਮਲਾ ਜਿਹੜਾ CBI ਕੋਲ ਚਲਿਆ ਗਿਆ, CBI ਉਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹਨੇ ਜਦੋਂ ਇਹ ਮਤਲਬ ਇਹ ਮਾਮਲਾ ਹੋਇਆ ਤਾਂ ਅਲੱਗ-ਅਲੱਗ ਚੈਨਲਾਂ ਤੇ ਬੈਠ ਕੇ ਮੈਨੂੰ, ਮੇਰੇ ਪਰਿਵਾਰ ਖਿਲਾਫ ਬੜੇ ਕੁਝ ਭੱਦੀ ਸ਼ਬਦਾਵਲੀ ਵਰਤੀ ਤੇ ਮੈਨੂੰ ਡਰਾਉਣ ਧਮਕਾਉਣ ਦੀਆਂ ਤਾਂ ਕੋਸ਼ਿਸ਼ਾਂ ਕੀਤੀਆਂ। ਉਹਨੂੰ ਲੈ ਕੇ ਮੇਰੇ ਵਕੀਲ ਵੱਲੋਂ ਇੱਕ ਨੋਟਿਸ ਹੈ ਜਿਹੜਾ ਇਹਨੂੰ ਦਿੱਤਾ ਗਿਆ ਵੀ ਆਪਣੇ ਜਿਹੜੇ ਮੁਹੰਮਦ ਮੁਸਤਫਾ ਨੂੰ ਸਰ, ਮੁਹੰਮਦ ਮੁਸਤਫਾ ਨੂੰ ਨੋਟਿਸ ਦਿੱਤਾ ਗਿਆ ਤਾਂ ਕਿ ਵੀ ਜਿਹੜਾ ਮੈਨੂੰ ਭੱਦੀ ਸ਼ਬਦਾਵਲੀ ਵਰਤੀ ਆ ਔਰ ਤੇ ਮੇਰੇ ਖਿਲਾਫ ਜੋ ਬੋਲਿਆ ਤਾਂ ਉਹਦੀ ਮਾਫੀ ਮੰਗੇ, ਨਹੀਂ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੋਰਟ ਦੇ ਵਿੱਚ ਕਰਾਂਗੇ।
ਕਿਹਦੀ ਗੱਲ ਕਰ ਰਹੇ, ਕਿਹਨੂੰ?
ਮੈਂ ਮੁਹੰਮਦ ਮੁਸਤਫਾ ਦੱਸਣਾ ਚਾਹੁੰਦਾ ਮਲੇਰਕੋਟਲੇ ਨੂੰ ਅੱਜ ਵੀ ਮੁਹੰਮਦ ਮੁਸਤਫਾ ਹੈ ਕੀ। ਮੁਹੰਮਦ ਮੁਸਤਫਾ ਉਹ ਬੰਦਾ ਹੈ ਜਿਹਨੇ ਕੁਰਾਨ ਆਪਣੇ ਅੱਲਾ ਦੀਆਂ ਝੂਠੀਆਂ ਕਸਮਾਂ ਖਾਣ ਵਾਲਾ। ਇਹਨੇ ਪਹਿਲਾਂ ਕਿਹਾ ਵੀ ਮੈਨੂੰ ਮੇਰੀ ਘਰ ਵਾਲੀ ਕਦੇ ਵੀ ਕੈਪਟਨ ਕੋਲੇ ਨਹੀਂ ਗਈ ਮੈਨੂੰ ਡੀਜੀ ਬਣਾਉਣ ਵਾਸਤੇ। ਉਸ ਤੋਂ ਬਾਅਦ ਜਦੋਂ ਰਜ਼ੀਆ ਨੂੰ ਪੁੱਛਿਆ ਗਿਆ ਤਾਂ ਉਹ ਰਜ਼ੀਆ ਕੀ ਕਹਿ ਰਹੀ ਹੈ ਵੀ ਮੈਂ ਗਈ ਸੀ ਤੇ ਮੈਨੇ ਹਲਕੀ ਜਿਹੀ ਗੱਲ ਕੀਤੀ ਸੀ ਵੀ ਇਹਦਾ ਹੱਕ ਬਣਦਾ। ਉਸ ਤੋਂ ਬਾਅਦ ਇਹਨਾਂ ਨੇ, ਮੁਹੰਮਦ ਮੁਸਤਫਾ ਨੇ ਇੱਦਾਂ ਇਹ ਕਿਹਾ, ਗੱਲ ਕਹੀ, ਕੋਈ ਬੰਦਾ ਗਿਆ ਕੰਮ ਨੂੰ, ਮੁਹੰਮਦ ਮੁਸਤਫਾ ਕਹਿੰਦੇ ਵੀ जिस काम को अल्लाह, मुस्तफ़ा जवाब दे दे, नौज़ बिल्लाह, उसको अल्लाह भी नहीं कर सकता। ਉਸ ਤੋਂ ਬਾਅਦ ਇੱਕ ਜਲਸੇ 'ਚ ਸੰਬੋਧਨ ਕਰ ਰਿਹਾ ਔਰ ਉੱਥੇ ਕੱਛਿਆਂ ਦੀਆਂ ਗੱਲਾਂ ਕਰ ਰਿਹਾ, ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ ਆਸ-ਪਾਸ, ਠੀਕ ਹੈ ਨਾ, ਉਹ ਕੱਛੇ ਪਵਾ ਰਿਹਾ। ਫਿਰ ਉਹ ਬੰਦੇ ਨੇ ਆ ਕੇ ਕਿਹਾ ਵੀ ਅਜ਼ਾਨ ਹੋ ਰਹੀ ਹੈ ਜੀ, ਉਹ ਕਹਿੰਦਾ मैं भी अज़ान की बात कर रहा हूँ। ਫਿਰ ਇੱਕ ਜਲਸੇ ਦੇ ਵਿੱਚ ਬੋਲ ਰਿਹਾ, ਹੁੱਲੜਬਾਜੀ ਹੋ ਰਹੀ ਆ। ਤੁਹਾਨੂੰ ਪਤਾ ਵੀ ਆਪਣੇ ਮਲੇਰਕੋਟਲੇ ਜਲਸਿਆਂ ਦੇ ਵਿੱਚ ਹੁੱਲੜਬਾਜੀ ਕਰਦੇ ਆਉਂਦੇ ਨੇ, ਹੁੱਲੜਬਾਜੀ ਕਰਦੇ ਮੁੰਡੇ ਆ ਰਹੇ ਨੇ। ਔਰ ਇਹ ਕੀ ਕਹਿ ਰਿਹਾ? ਇਹ ਕਹਿੰਦਾ ਜੀ, ਮੈਂ ਕਹਿੰਦੇ ਨੇ, ये देखो, जब 1500 साल पहले मक्का फतह हुआ था, जब भी यही मंजर रहा होगा। ਵੀ ਇਹਨੇ ਹੁੱਲੜਬਾਜੀ ਕਰਨ ਵਾਲਿਆਂ ਨੂੰ ਸਾਡੇ ਸਹਾਬੀਆਂ ਨਾਲ ਮਿਲਾਤਾ। ਉਹ ਤਾਂ ਅੱਲਾ ਦੇ ਨਬੀ ਨਾਲ ਜਿਹੜੇ ਲੋਕ ਰਹਿੰਦੇ ਥੇ, ਉਹਨਾਂ ਨੇ ਮੱਕਾ ਫਤਿਹ ਕੀਤਾ, ਸਹਾਬੀਆਂ ਨੇ ਕੀਤਾ। ਫਿਰ ਇਹ ਕਹਿੰਦਾ ਜੀ ਅਸੀਂ ਪੜ੍ਹੇ ਲਿਖੇ ਲੋਕ ਆ, ਅਸੀਂ ਤਾਂ ਇੱਧਰ ਉੱਧਰ ਮੰਨਦੇ ਨਹੀਂ। ਜਿਹਨੇ ਕਲਮਾ ਪੜ੍ਹ ਲਿਆ, ਉਹਦੇ ਤੇ ਕੁਰਾਨ ਦੀ ਇੱਕ ਇੱਕ ਗੱਲ ਲਾਜ਼ਮੀ ਹੋ ਗਈ ਮੰਨਣੀ।
ایہہ پڑھ کے کتے یہودیاں دی پڑھائی تے نہیں پڑھیا آ وی جیہڑے سانوں ایہہ گل سکھا رہیا وی ایہہ تاں کہندے نیں اوہ۔ فیر اس توں بعد تسیں دیکھیا ہووے گا پچھلے ਇਲੈਕਸ਼ਨਾਂ ਦੇ ਵਿੱਚ ایہنے جد کہ ਗੁਰੂ ਗ੍ਰੰਥ، ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਗੱਲ ਕਹਿ ਗਏ ਵੀ ਜਿਹੜਾ ਆਖਰੀ ਗੁਰੂ ਹੈ ਉਹ ਤੁਹਾਡਾ ਹੁਣ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਗੁਰੂ ਮੰਨਣਾ। ਉਹ ਇਹ ਕਹਿ ਰਿਹਾ ਕਿਤਾਬ ਹੈ। ਇਹ ਕਹਿ ਕੇ ਸਾਨੂੰ ਇਹ ਗੱਲਾਂ ਕਹਿ ਕੇ, ਮੈਂ ਇਹ ਗੱਲ ਫਿਰ ਇੱਕ ਜਲਸੇ 'ਚ ਕਿਹਾ ਵੀ ਜੀ ਇੱਦਾਂ ਕਿ ਮੇਰੀ ਸੋਚ ਨਊਜ਼ ਬਿੱਲਾ ਅੱਲਾ ਸੇ ਮਿਲਤੀ ਹੈ। ਵੀ ਇਹ ਗੱਲਾਂ ਕਹਿ ਕੇ ਸਾਨੂੰ ਸਾਬਤ ਕੀ ਕਰਨਾ ਚਾਹੁੰਦਾ, ਸਾਨੂੰ ਕਹਿਣਾ ਕੀ ਚਾਹੁੰਦਾ? ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਲੜਾਈ ਹੁਣ ਅਕੀਲ ਦੀ ਇਨਸਾਫ ਦੀ ਨਹੀਂ ਰਹੀ। ਹੁਣ ਇਹ ਲੜਾਈ ਫਿਰੌਨ ਨਾਲ ਹੋ ਗਈ। ਜਦ ਫਿਰੌਨ ਨੇ ਖੁਦਾਈ ਦਾ ਦਾਅਵਾ ਕੀਤਾ ਸੀ ਤਾਂ ਮੁਸਲਮਾਨਾਂ ਨੇ ਉਹਦੇ ਖਿਲਾਫ ਜੰਗ ਲੜੀ। ਇਹ ਉਹੀ ਫਿਰੌਨ ਹੈ ਜਿਹੜਾ ਕਿ ਖੁਦਾਈ ਦਾ ਦਾਅਵਾ ਕਰ ਰਿਹਾ। ਹੁਣ ਉਹਦੀ ਲਾਸ਼ ਅੱਜ ਤੱਕ ਮਿਊਜ਼ੀਅਮਾਂ ਦੇ ਵਿੱਚ ਰੁਲ ਰਹੀ ਆ। ਲੋਕਾਂ ਦੀ ਨਸੀਹਤ, ਅੱਲਾਹ ਤਾਲਾ ਨੇ ਨਸੀਹਤ ਦਿੱਤੀ ਆ। ਇਹ ਫਿਰੌਨ ਦੀ ਵੀ ਨਸੀਹਤ ਅੱਲਾਹ ਤਾਲਾ ਦਊਗਾ, ਲੋਕਾਂ ਦੇ ਵੀ ਸਾਹਮਣੇ ਹੋਊਗੀ, ਨਸੀਹਤ ਬਣੂਗਾ ਇਹ। ਫਿਰ ਆ ਜਾਓ ਤੁਸੀਂ ਮਲੇਰਕੋਟਲੇ ਦੀ ਗੱਲ ਕਰ ਲੈਂਦੇ ਆਪਾਂ। ਇਹ ਗੱਲ ਕਹਿੰਦਾ ਵੀ ਮਲੇਰਕੋਟਲੇ ਦੇ ਲੋਕ ਜਦ ਮੈਂ ਨਹੀਂ ਆਇਆ ਸੀ ਤਾਂ ਉਹ ਪਾਕਿਸਤਾਨ ਦੇ ਹੱਕ ਦੇ ਵਿੱਚ ਸੀ। ਸਾਡੇ ਬਜ਼ੁਰਗ ਜਿਹੜੇ ਕਬਰਾਂ 'ਚ ਪਏ ਨੇ, ਉਹਨਾਂ ਨੂੰ ਕਬਰਾਂ 'ਚ ਪਿਆਂ ਨੂੰ ਦੇਸ਼ ਦਰੋਹੀ ਬਣਾ ਤਾ ਇਹਨੇ। ਹੁਣ ਕੱਲ੍ਹ ਮੈਂ ਇੱਕ ਇੰਟਰਵਿਊ ਤੁਹਾਡੀ ਦੇਖੀ, ਮੈਂ ਪ੍ਰੈਸ ਕਾਨਫਰੰਸ ਹੋਈ ਵੀ 12 ਤਰੀਕ ਨੂੰ ਸਨਮਾਨਿਤ ਉਹਨਾਂ ਨੂੰ ਮਾਵਾਂ ਨੂੰ ਕੀਤਾ ਜਾ ਰਿਹਾ ਜਿਨ੍ਹਾਂ ਦੇ ਪੁੱਤਾਂ ਨੇ ਮਤਲਬ ਸ਼ਹੀਦੀਆਂ ਦਿੱਤੀਆਂ। ਵੀ ਸਾਡੀਆਂ ਮਾਵਾਂ ਨੇ ਤਾਂ ਆਪਦੇ ਪੁੱਤ ਨੇ ਜਿਹੜੇ ਉਹ ਕੁਰਬਾਨ ਕਰਤੇ ਮਤਲਬ ਆਪਣੇ ਉਹਦੇ ਤੇ, ਹਿੰਦੁਸਤਾਨ ਤੇ। ਇਹ ਸਾਨੂੰ ਦੇਸ਼ ਦਰੋਹੀ ਬਣਾ ਰਿਹਾ। ਇਹ ਸਾਨੂੰ ਕਹਿ ਰਿਹਾ ਤੁਸੀਂ ਦੇਸ਼ ਦਰੋਹੀ ਤੇ। ਉਸ ਤੋਂ ਪਹਿਲਾਂ ਤੁਸੀਂ ਅਰੂਸਾ ਦੀ ਵੀਡੀਓ ਸੁਣੋ, ਉਹ ਕੀ ਕਹਿ ਰਹੀ ਹੈ ਵੀ ਮੈਨੂੰ ਕਹਿੰਦਾ ਵੀ ਮੈਨੂੰ ਡੀਜੇ ਲਵਾ ਲਿਆ, ਆਪਾਂ ਸਮਗਲਿੰਗ ਕਰਿਆ ਕਰਾਂਗੇ। ਫਿਰ ਤੁਸੀਂ ਉਹਦੇ ਨਾਅਰੇ ਦੇਖੇ ਹੋਣਗੇ, ਜੀਵੇ ਜੀਵੇ ਦੇ ਨਾਅਰੇ, ਉਹ ਪਾਕਿਸਤਾਨ ਦੇ ਨਾਅਰੇ ਨੇ। ਤਬਦੀਲੀ ਆਈ ਤੇ ਤਬਦੀਲੀ ਇਮਰਾਨ ਖਾਨ ਦੀ ਆਈ ਸੀ। ਵੀ ਇਹ ਗੱਲਾਂ ਤਾਂ ਤੂੰ ਲੈ ਕੇ ਆਇਆ, ਦੇਸ਼ ਦਰੋਹੀ ਸਾਨੂੰ ਦੱਸੀ ਜਾਂਦਾ। ਫਿਰ ਤੂੰ ਕਹਿਣਾ ਸਾਡੀਆਂ ਕੁੜੀਆਂ ਬਾਰੇ ਗੱਲਾਂ ਕਰਦਾ ਤੂੰ ਵੀ ਛਛੋਰੀਆਂ ਨੇ। ਸਾਡੀ ਜਿਹੜੀ ਗਊ ਆ, ਉਹਨੂੰ ਸਾਰਾ ਪੂਰਾ ਹਿੰਦੂ ਭਾਈਚਾਰਾ ਜਿਹੜਾ ਮੇਰਾ, ਉਹ ਹਿੰਦੂ ਭਾਈਚਾਰਾ ਗਊ ਨੂੰ ਸਨਮਾਨਿਤ ਬੋਲਦਾ, ਮਾਤਾ ਮੰਨਦਾ, ਉਹਨਾਂ ਦੀ ਪੂਜਾ ਕਰਦਾ। ਉਹਨੇ ਕੀ ਕਹਿ ਰਿਹਾ, ਮੈਂ ਤਾਂ ਲਫ਼ਜ਼ ਵੀ ਨਹੀਂ ਕਹਿ ਸਕਦਾ ਜੀ, ਜਿਹੜੀਆਂ ਗੱਲਾਂ ਬੋਲਿਆ। ਉਸ ਤੋਂ ਬਾਅਦ ਆ ਜਾਓ ਤੁਸੀਂ ਕੁੜੀਆਂ ਦੀ ਗੱਲ, ਕੁੜੀਆਂ ਛਛੋਰੀਆਂ ਦਾ। ਉਹ ਤੂੰ ਮੇਰੀ ਗੱਲ ਸੁਣੋ, ਮੈਂ ਤਾਂ ਇਹਨੂੰ ਗੱਲ ਨੂੰ ਪਾਪ ਜੀ ਹੀ ਕਹੂੰਗਾ, ਕਿਉਂਕਿ ਮੁਸਤਫਾ ਬਹੁਤ ਬੜਾ ਨਾਂ ਆ, ਮੈਂ ਤਾਂ ਉਹ ਵੀ ਗੱਲ ਵੀ ਨਹੀਂ ਕਹੂੰਗਾ। ਇਹਨੇ ਸਾਡੀਆਂ ਕੁੜੀਆਂ ਨੂੰ ਛਛੋਰੀਆਂ ਦੱਸਦਾ, ਸਾਡੀਆਂ ਪਰਦਾਦਾਰ ਕੁੜੀਆਂ ਨੇ ਸਾਡੀਆਂ। ਤਾਂ ਹੁਣ ਵੀ ਤੂੰ ਤਲਾਕੀਆ ਬੰਦਾ, ਤਲਾਕ ਤੈਨੂੰ ਹੋਇਆ ਹੋਇਆ, ਠੀਕ ਹੈ, ਤੂੰ ਪਹਿਲਾਂ ਦੱਸ ਵੀ ਜਿਨ੍ਹਾਂ ਨੇ ਤੈਨੂੰ ਪੜ੍ਹਾਇਆ, ਜਿਨ੍ਹਾਂ ਨੇ ਤੈਨੂੰ ਲਿਖਾਇਆ, ਜਿਨ੍ਹਾਂ ਨੇ ਤੈਨੂੰ ਇਸ ਕਾਬਲ ਬਣਾਇਆ, ਠੀਕ ਹੈ, ਉਹਨਾਂ ਦੀ ਕੁੜੀ ਨੂੰ ਤੈਨੇ ਤਲਾਕ ਦਿੱਤਾ, ਉਹ ਦੱਸ ਲੋਕਾਂ ਨੂੰ। ਤੂੰ ਇਹ ਵੀ ਦੱਸ ਵੀ ਤਾਂ ਕਹਿੰਦੇ ਨੇ ਅਸ਼ਰਫ ਦਾ ਇੰਤਕਾਲ ਕਿਵੇਂ ਹੋਇਆ, ਉਹ ਵੀ ਦੱਸ ਲੋਕਾਂ ਨੂੰ।
ਅਸ਼ਰਫ ਦੇ ਸਹੁਰਾ ਸਾਹਿਬ ਤੇ ਜੀ, ਉਹ ਵੀ ਦੱਸ ਲੋਕਾਂ ਨੂੰ। ਉਸ ਤੋਂ ਬਾਅਦ ਤੇਰਾ ਚਲੋ ਸਾਡੇ ਮਹੱਲੇ 'ਚ ਸੀ ਬਾਰੂ, ਉਹਨੇ ਇਹਦਾ ਰਿਸ਼ਤਾ ਕਰਾ ਦਿੱਤਾ ਜੀ। ਇਹ ਸਾਡੀਆਂ ਕੁੜੀਆਂ ਨੂੰ ਜੇ ਅਸੀਂ ਮੰਨ ਲਓ ਰਿਸ਼ਤਾ ਹੋ ਕੇ ਤੈਨੂੰ ਉਹਦੇ ਕੋਲ ਵਿਆਹ ਕਰਾ ਲਿਆ ਤਾਂ ਸਾਡੇ ਕੁੜੀਆਂ ਦੇ ਬਾਰੇ ਬੋਲੇਗਾ? ਫੇਰ ਆ ਜਾਓ ਮਰਦਾਂ ਦੀ ਗੱਲ ਸਰ। ਇਹ ਕਹਿੰਦਾ ਮੇਰੀ ਕੁੜੀ ਇਸ ਕਰਕੇ ਨਹੀਂ ਵਿਆਹ ਕਰਾਉਂਦੀ ਵੀ ਮਰਦ ਨੇ ਜਿਹੜੇ ਉਹ ਇੱਧਰ ਉੱਧਰ ਮੂੰਹ ਮਾਰਦੇ ਨੇ। ਤੁਸੀਂ ਆਪਾਂ ਸਾਰੇ ਬੈਠੇ ਹੋ, ਦੱਸੋ ਕਿੱਥੇ ਕਿਹੜਾ ਮੂੰਹ ਮਾਰਦਾ? ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਦੇ ਮਰਦਾਂ ਨੂੰ ਇਹਨੇ ਤਾਂ ਕਟਹਿਰੇ ਖੜਾ ਕਰਤਾ। ਇਹ ਕਰਾਉਣਾ ਕੀ ਚਾਹੁੰਦਾ? ਫਿਰ ਇਹ ਬੋਲਿਆ ਜੀ ਮੇਰੀ ਘਰ ਵਾਲੀ ਵਾਸਤੇ। ਇਹਨੇ ਕੱਲ ਮੈਸੇਜ ਪਾਇਆ। ਪਹਿਲਾਂ ਤਾਂ ਚਲੋ ਸ਼ਬਦ ਜਿਹੜੀ ਸ਼ਬਦਾਵਲੀ, ਪਹਿਲਾਂ ਤਾਂ ਇਹਨਾਂ ਨੇ ਦਰਖਾਸਤ ਦਿੱਤੀ ਵੀ ਮੈਨੇ ਮੇਰੀ ਘਰ ਵਾਲੀ ਨਾਲ ਧੱਕਾ ਕੀਤਾ, ਪਹਿਲਾਂ ਤਾਂ ਹਮਾਇਤੀ ਬਣੇ ਹੋਏ ਤੇ, ਫਿਰ ਉਸ ਤੋਂ ਬਾਅਦ ਪੱਤਰਕਾਰਾਂ ਨੇ ਉਹਨਾਂ ਦੀ ਇੰਟਰਵਿਊ ਕਰ ਲਈ। ਹੁਣ ਵੀ ਉਹਦੇ ਕਿਰਦਾਰ ਬਾਰੇ ਗੱਲਾਂ ਕਰਦੇ ਵੀ ਕਿਰਦਾਰ ਦੀਆਂ ਗੱਲਾਂ ਆਪਾਂ ਕੀ ਕਰਨੀਆਂ ਨੇ ਜੀ? ਤੁਸੀਂ ਇਹ ਕਰੋ, ਮੇਰੀ ਗੱਲ ਸੁਣੋ, ਮੈਂ ਸਾਰੇ ਭਾਈਚਾਰੇ ਨੂੰ ਕਹੂੰਗਾ, ਪੱਤਰਕਾਰ ਭਾਈਚਾਰੇ ਨੂੰ, ਵੀ ਸਰਹਿੰਦੀ ਗੇਟ ਇੱਕ ਤਾਂ ਕਹਿੰਦਾ ਉਹ ਪ੍ਰੈਸ ਕਾਨਫਰੰਸ ਰੱਖ ਲਓ ਔਰ ਸਾਡੀ ਡਿਬੇਟ ਕਰਾ ਲਓ। ਮੈਂ ਵੀ ਆਪਦੀ ਘਰ ਵਾਲੀ ਲੈ ਕੇ ਆਉਂਦਾ, ਇਹ ਵੀ ਆਪਦੀ ਨੂੰ ਲਿਆਵੇ, ਉੱਥੇ ਪਤਾ ਲੱਗ ਜੂ ਵੀ ਕਿਹਦਾ ਕਿਰਦਾਰ ਕੀ ਹੈ। ਵੈਸੇ ਇਹਦਾ ਕਿਰਦਾਰ ਤਾਂ ਇਹਦਾ ਮੁੰਡਾ ਹੀ ਦੱਸ ਗਿਆ ਸਾਰਿਆਂ ਦਾ, ਠੀਕ ਹੈ, ਕਿਹਦਾ ਕਿਰਦਾਰ ਕੀ ਹੈ ਉਹ ਪ੍ਰੈਸ ਕਾਨਫਰੰਸ 'ਚ ਆ ਜਾਊਗਾ ਵੀ ਕਿੱਥੇ ਕਿੱਥੇ ਮਠਾਈ ਵਿਕਦੀ ਤੀ, ਕੀ ਕੀ ਭਾਅ ਵਿਕਦੀ ਤੀ, ਠੀਕ ਹੈ, ਨਹੀਂ ਕਿਹੜੇ ਬਾਰ ਦੇ ਵਿੱਚ ਕਿਹੜਾ ਕਿਹੜਾ ਡਾਂਸ, ਕਿੱਥੇ ਕਿੱਥੇ ਡਾਂਸ ਹੁੰਦਾ ਔਰ ਕਿਹੜੇ ਆਪਣੇ ਜਿਹੜਾ ਉੱਥੇ ਫਾਰਮ ਹਾਊਸਾਂ 'ਚ ਕਿੱਥੇ ਕਿੱਥੇ ਕਿਹਦੇ ਕਿਹਦੇ ਕਾਂਟਾ ਲੱਗਿਆ, ਸਾਰਾ ਕੁਝ ਸਾਹਮਣੇ ਆ ਜਾਊਗਾ ਜੀ। ਉਸ ਤੋਂ ਬਾਅਦ ਫਿਰ ਅਸੀਂ ਕਹਿੰਦੇ ਮਲੇਰਕੋਟਲਾ ਭਾਈਚਾਰੇ ਨੂੰ, ਜਿਹੜਾ ਸਾਡਾ ਮਲੇਰਕੋਟਲਾ ਉਹ ਇੱਕ ਗੁਲਦਸਤਾ, ਉਹਨੂੰ ਤੋੜਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਤੁਸੀਂ ਦੇਖੋ ਵੀ ਪਰਚਾ ਦਰਜ ਹੋਇਆ ਜੀ, ਠੀਕ ਹੈ ਨਾ? ਸਾਨੂੰ ਕਹਿੰਦਾ ਘਰਾਂ 'ਚ ਕੋਈ ਘੁਸ ਕੇ ਮਾਰੂੰਗਾ, ਕਦੇ ਕਹਿੰਦਾ 12,000 ਵੋਟ ਮੈਂ ਛੋੜ ਕੇ ਚਲਤਾ ਹੂੰ। ਕੀ ਕਹਿਣਾ ਚਾਹੁੰਦਾ ਇਹ? ਹਰ ਚੀਜ਼ ਉਹ ਕਰਦਾ। ਫਿਰ ਤੁਸੀਂ ਦੇਖਿਆ ਹੋਊਗਾ 2002 ਤੋਂ ਪਹਿਲਾਂ ਮਲੇਰਕੋਟਲੇ ਦੇ ਵਿੱਚ ਨਸ਼ਾ ਥਾ ਨਹੀਂ। ਪਹਿਲਾਂ ਸਾਨੂੰ ਇਹਨਾਂ ਨੇ ਸ਼ੀਸ਼ੀਆਂ ਦਿੱਤੀਆਂ, ਇੱਕ ਦਰਿਆ ਇਹਨੇ ਬਹਾਇਆ ਨਸ਼ੇ ਦਾ, ਪਿੰਡਾਂ ਦੇ ਵਿੱਚ ਵੀ, ਸ਼ਹਿਰ 'ਚ ਵੀ। ਫਿਰ ਉਸ ਤੋਂ ਬਾਅਦ ਚਿੱਟਾ ਆ ਗਿਆ ਜੀ। ਫਿਰ ਸਾਨੂੰ ਗੁੰਡਾਗਰਦੀ, ਤੁਸੀਂ ਦੱਸੋ ਵੀ ਪਹਿਲਾਂ ਕਿਹੜੇ ਕਤਲ ਹੁੰਦੇ ਤੇ ਕਿੰਨੇ ਕਤਲ ਹੋਏ ਇਹਦੇ ਟਾਈਮਾਂ ਤੇ।